ਮੋਹਾਲੀ ਦੇ ਵਿੱਚ ਗੁਰਦੁਆਰਾ ਅੰਬ ਸਾਹਿਬ ਦੇ ਸਾਹਮਣੇ ਤੁਸੀਂ ਇਹ ਜਗ੍ਹਾ ਵੇਖ ਰਹੇ ਹੋ, ਇਸ ਜਗ੍ਹਾ ਦੇ ਉੱਤੇ Helipad ਬਣ ਕੇ ਤਿਆਰ ਹੈ। ਇਹ ਕਿਹੜੇ ਵੱਡੇ ਸਾਹਿਬ ਲਈ ਹੈ? 50 ਲੱਖ ਦੀ ਲਾਗਤ ਨਾਲ ਇਹ Helipad ਤਿਆਰ ਹੋਇਆ ਹੈ। ਤੁਸੀਂ ਵੇਖ ਸਕਦੇ ਹੋ, ਆ ਜਿਹੜੀ ਰੋਡ ਜਾ ਰਹੀ ਹੈ ਸਿੱਧੀ
ਨੂੰ ਕਿ ਘੁਮਾ ਕੇ ਉਹ ਬਿਲਡਿੰਗ ਦਿਖਾਈ ਜਾਵੇ। ਜਿਹੜਾ Helipad ਇੱਥੇ ਬਣਾਉਣ ਦੀ ਜਿਹੜੀ ਹੈ ਜ਼ਰੂਰਤ ਕਿਉਂ ਪਈ ਹੈ ਪੰਜਾਬ ਸਰਕਾਰ ਨੂੰ? ਉਹ ਇਸ ਕਰਕੇ ਕਿਉਂਕਿ ਇੱਕ ਵੱਡੇ ਸਾਹਿਬ ਦਾ, ਜਿਹੜੇ ਕਿ ਕਦੇ ਕਦਾਈ ਪੰਜਾਬ ਦੇ ਵਿੱਚ ਆਉਂਦੇ ਆ ਪਰ ਇੱਥੇ ਠਹਿਰਦੇ ਆ, ਇੱਕ ਵੱਡਾ ਗੈਸਟ ਹਾਊਸ ਵੀ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਤਿਆਰ ਕੀਤਾ ਗਿਆ ਇਸ ਇਮਾਰਤ ਦੇ ਅੰਦਰ। ਤੇ ਜਿਹੜੀ ਇਹ ਅੰਦਰੋਂ ਸੜਕ ਆਉਣੀ ਹੈ, ਇਹ ਸਿੱਧਾ ਜਾ ਕੇ ਗੱਡੀਆਂ ਨੇ ਜਿਹੜੀਆਂ ਇਸ ਪਾਸੇ ਨੂੰ ਜਾਇਆ ਕਰਨਗੀਆਂ ਤੇ Helipad ਇਸ ਕਰਕੇ ਬਣਾਇਆ ਗਿਆ। ਇਹ ਸਾਕਸ਼ੀ ਸਾਹਨੀ ਜੀ, ਉਹਨਾਂ ਦਾ ਬਕਾਇਦਾ ਮੀਡੀਆ ਨਾਲ ਕੀਤੀ ਗਈ ਗੱਲਬਾਤ ਦਾ ਬਿਆਨ ਹੈ ਕਿ ਜਿਹੜਾ ਇਹ Helipad ਤਿਆਰ ਕੀਤਾ ਗਿਆ, ਇਸ ਦੇ ਬਾਰੇ ਸਾਨੂੰ ਮੋਹਾਲੀ ਜਿਹੜੇ ਡਿਪਟੀ ਕਮਿਸ਼ਨਰ ਨੇ ਉਹਨਾਂ ਦੇ ਆਦੇਸ਼ ਆਏ ਸੀ, ਹਫਤੇ ਦੇ ਅੰਦਰ ਅੰਦਰ ਇਹ ਤਿਆਰ ਕੀਤਾ ਜਾਵੇ, ਹਫਤੇ 10 ਦਿਨਾਂ ਦੇ ਅੰਦਰ ਅੰਦਰ।
ਇੱਥੋਂ 4 ਕਿਲੋਮੀਟਰ, 5 ਕਿਲੋਮੀਟਰ ਦੂਰ ਤੇ ਏਅਰਪੋਰਟ ਹੈ, ਇੱਥੋਂ 6 ਕਿਲੋਮੀਟਰ ਦੂਰ ਤੇ ਸੀਐਮ ਹਾਊਸ ਹੈ, ਉਹਦੇ ਸਾਹਮਣੇ Helipad ਪਹਿਲਾਂ ਹੀ ਬਣਿਆ ਹੋਇਆ ਹੈ। ਇੱਥੇ ਕੀ ਲੋੜ ਪੈ ਗਈ ਬਣਾਉਣ ਦੀ?
50 ਲੱਖ ਲੱਗ ਗਿਆ। ਇਹ ਵੀ ਕਿਹਾ ਗਿਆ ਕਿ ਜਦੋਂ ਇਸ ਦੀ ਲੋੜ ਨਹੀਂ ਹੈ, ਟੈਂਪਰੇਰੀ ਬਣਾਇਆ ਗਿਆ, ਉਦੋਂ ਚੱਕ ਵੀ ਦਿੱਤਾ ਜਾਏਗਾ, ਕਿਸੇ ਹੋਰ ਵਰਤੋਂ ਲਈ ਜ਼ਮੀਨ ਨੂੰ ਵੀ ਵਰਤਿਆ ਜਾ ਸਕਦਾ ਹੈ।
ਪੰਜਾਬ ਦੇ ਵਿੱਚ ਹੈਲੀਕਾਪਟਰ ਦਾ ਮੁੱਦਾ ਬੜੇ ਵਿਵਾਦਾਂ ਦੇ ਵਿੱਚ ਆ ਰਿਹਾ ਹੈ। ਪੱਤਰਕਾਰ ਤੇ ਪਰਚੇ ਵੀ ਦਰਜ ਹੋ ਰਹੇ ਨੇ, ਮੁਕੱਦਮੇ ਵੀ ਦਰਜ ਹੋ ਰਹੇ ਨੇ, ਪਰ ਅਸਲ ਗੱਲ ਕਰਾਂਗੇ ਅੱਜ ਹੈਲੀਕਾਪਟਰ ਦੀ ਨਹੀਂ, ਅੱਜ ਗੱਲ ਕਰਾਂਗੇ Helipad ਦੀ। ਮੋਹਾਲੀ ਦੇ ਵਿੱਚ ਗੁਰਦੁਆਰਾ ਅੰਬ ਸਾਹਿਬ ਦੇ ਸਾਹਮਣੇ ਤੁਸੀਂ ਇਹ ਜਗ੍ਹਾ ਵੇਖ ਰਹੇ ਹੋ, ਇਸ ਜਗ੍ਹਾ ਦੇ ਉੱਤੇ Helipad ਬਣ ਕੇ ਤਿਆਰ ਹੈ। ਇਹ ਕਿਹੜੇ ਵੱਡੇ ਸਾਹਿਬ ਲਈ ਹੈ? 50 ਲੱਖ ਦੀ ਲਾਗਤ ਨਾਲ ਇਹ Helipad ਤਿਆਰ ਹੋਇਆ ਹੈ। ਤੁਸੀਂ ਵੇਖ ਸਕਦੇ ਹੋ, ਆ ਜਿਹੜੀ ਰੋਡ ਜਾ ਰਹੀ ਹੈ ਸਿੱਧੀ, ਇਹ ਗੱਡੀ ਉੱਥੇ ਤੱਕ ਜਾਏਗੀ ਜਿੱਥੇ ਤੱਕ ਹੈਲੀਕਾਪਟਰ ਦੀ ਲੈਂਡਿੰਗ ਹੋਏਗੀ। ਇਹ ਸੜਕ ਸਪੈਸ਼ਲ ਤੌਰ ਤੇ ਬਣਾਈ ਗਈ ਹੈ, ਖਾਸ ਤੌਰ ਤੇ ਇਹ ਸੜਕ ਪੰਜਾਬ ਸਰਕਾਰ ਵੱਲੋਂ ਬਣਾਈ ਗਈ ਹੈ ਤਾਂ ਕਿ ਹੈਲੀਕਾਪਟਰ ਜਿਹੜਾ ਉਤਰੇ ਉਹ ਸਿੱਧਾ ਇੱਥੇ ਤੱਕ ਆਏ। ਹਾਲਾਂਕਿ ਗੱਲ ਕਰੀਏ ਕਿ ਪਹਿਲਾਂ ਵੀ ਪੰਜਾਬ ਸਰਕਾਰ ਤੇ ਬੜੇ ਸਵਾਲ ਖੜੇ ਹੋ ਰਹੇ ਨੇ ਇਸ ਮਸਲੇ ਨੂੰ ਲੈ ਕੇ ਕਿ ਸਰਕਾਰ ਦੁਰਵਰਤੋਂ ਕਰ ਰਹੀ ਹੈ, ਸਰਕਾਰ ਕੀ ਹੈਲੀਕਾਪਟਰ ਦੀ ਜਿਹੜੀ ਜਾਣਕਾਰੀ ਹੈ ਉਹ ਦੇਣ 'ਚ ਅਸਮਰਥ ਹੈ। ਪਰ ਮੁਕੱਦਮੇ ਦਰਜ ਹੋ ਰਹੇ ਨੇ, ਚਾਹੇ ਆਰਟੀਆਈ ਐਕਟਿਵਿਸਟ ਮਾਨੀ ਗੋਇਲ ਹੋਣ, ਚਾਹੇ ਪੱਤਰਕਾਰ ਹੋਣ, ਉਹਨਾਂ ਉੱਤੇ ਜਿਹੜੇ ਮੁਕੱਦਮੇ ਦਰਜ ਹੋਏ ਨੇ ਉਹਦੇ ਖਿਲਾਫ, ਸਰਕਾਰ ਦੇ ਖਿਲਾਫ ਪ੍ਰਦਰਸ਼ਨ ਵੀ ਹੋਇਆ ਹੈ। ਗੱਲ ਕਰਾਂਗੇ, ਮੇਰੇ ਨਾਲ ਨੇ ਸਾਥੀ ਪੱਤਰਕਾਰ ਸੰਦੀਪ ਲਾਧੂਕਾ। ਮੋਹਾਲੀ ਦੇ ਵਿੱਚ ਜਿਹੜੀ ਜਗ੍ਹਾ ਤੇ ਖੜੇ ਆ, ਇਸ ਜਗ੍ਹਾ ਤੇ ਜਿਹੜਾ Helipad ਬਣ ਕੇ ਤਿਆਰ ਹੈ। ਸੰਦੀਪ, ਮੁੱਢਲੀ ਜਾਣਕਾਰੀ ਕੀ ਹੈ? 50 ਲੱਖ ਦੀ ਲਾਗਤ ਨਾਲ ਜਿਹੜਾ ਆ Helipad ਤਿਆਰ ਹੋਇਆ ਹੈ, ਇਹ ਗੱਲਾਂ ਹੋ ਰਹੀਆਂ ਨੇ ਕਿਸੇ ਵੱਡੇ ਸਾਹਿਬ ਲਈ ਤਿਆਰ ਹੋ ਰਿਹਾ ਹੈ।
ਜਿਹੜੀ ਆਪਾਂ ਇਹ ਗੱਲਬਾਤ ਕਰਾਂਗੇ ਪੂਰੀ ਤੱਥਾਂ ਦੇ ਨਾਲ, ਸਬੂਤ ਦੇ ਨਾਲ ਔਰ ਉਸ ਸਪੋਰਟ ਦੇ ਉੱਤੇ ਖੜ ਕੇ ਕਰ ਰਹੇ ਹਾਂ ਔਰ ਪੰਜਾਬ ਦੇ ਲੋਕਾਂ ਨੂੰ ਸੰਬੋਧਨ ਹੁੰਦੇ ਆ, ਕਿਉਂਕਿ ਸਾਡਾ ਫਰਜ਼ ਬਣਦਾ ਹੈ ਕਿ ਜਿੱਥੇ ਜਿੱਥੇ ਪੰਜਾਬ ਦੇ ਲੋਕਾਂ ਦੇ ਖਜ਼ਾਨੇ ਦਾ ਪੈਸਾ ਖਰਚ ਹੋਵੇਗਾ ਤੇ ਉਹ ਲੋਕਾਂ ਨੂੰ ਦੱਸਣਾ ਸਾਡਾ ਫਰਜ਼ ਵੀ ਹੈ। ਇਹ ਜਗ੍ਹਾ ਮੋਹਾਲੀ ਦਾ 8 ਫੇਸ ਹੈ। ਦੋ ਤਿੰਨ ਮੇਨ ਲੋਕੇਸ਼ਨਾਂ ਇੱਥੇ ਨਾਲ ਪੈਂਦੀਆਂ ਨੇ। ਇੱਕ ਅੰਬ ਸਾਹਿਬ ਗੁਰਦੁਆਰਾ ਸਾਹਿਬ ਜਿਹੜਾ ਆ, ਉਹ ਸਭ ਨੇ ਦੇਖਿਆ ਹੋਣਾ ਪੰਜਾਬ ਦੇ ਲੋਕਾਂ ਨੇ। ਉਸ ਦੇ ਬਿਲਕੁਲ ਸਾਹਮਣੇ ਜਿਹੜੀ ਇਹ ਖਾਲੀ ਜਗ੍ਹਾ ਪਈ ਹੈ, ਇਹ ਉੱਥੇ 1000 ਸਕੁਅਰ ਮੀਟਰ ਦੇ ਜਿਹੜੀ ਇੱਕ ਬਾਉਂਡਰੀ ਤੈਅ ਕਰਕੇ ਜਿਵੇਂ ਕੰਡਿਆਲੀ ਤਾਰ ਲਾਈ ਹੋਈ ਹੈ, ਉਸ ਨੂੰ ਲੈ ਕੇ ਇੱਕ ਹੈਲੀਪੈਡ ਤਿਆਰ ਕੀਤਾ ਗਿਆ ਹੈ। ਨਾਲ ਹੀ ਪੁੱਡਾ ਦਾ ਜਿਹੜਾ ਦਫ਼ਤਰ ਹੈ ਬਿਲਕੁਲ ਸਾਹਮਣੇ ਪੈਂਦਾ ਹੈ, ਇਸ ਪਾਸੇ ਅਸੀਂ ਖੜੇ ਹਾਂ, ਇਹਦੇ ਸਾਡੇ ਨਾਲ ਹੈ। ਤੇ ਨਾਲ ਹੀ ਇੱਕ ਇਸ ਪਾਸੇ ਇਮਾਰਤ ਹੈ ਜਿਹੜੀ ਅਸੀਂ ਕਵਾਂਗੇ ਆਪਣੇ ਸਾਥੀ ਕੈਮਰਾਮੈਨ ਨੂੰ ਕਿ ਘੁਮਾ ਕੇ ਉਹ ਬਿਲਡਿੰਗ ਦਿਖਾਈ ਜਾਵੇ। ਜਿਹੜਾ ਹੈਲੀਪੈਡ ਇੱਥੇ ਬਣਾਉਣ ਦੀ ਜਿਹੜੀ ਹੈ ਜ਼ਰੂਰਤ ਕਿਉਂ ਪਈ ਹੈ ਪੰਜਾਬ ਸਰਕਾਰ ਨੂੰ? ਉਹ ਇਸ ਕਰਕੇ ਕਿਉਂਕਿ ਇੱਕ ਵੱਡੇ ਸਾਹਿਬ ਦਾ, ਜਿਹੜੇ ਕਿ ਕਦੇ ਕਦਾਈ ਪੰਜਾਬ ਦੇ ਵਿੱਚ ਆਉਂਦੇ ਆ ਪਰ ਇੱਥੇ ਠਹਿਰਦੇ ਆ, ਇੱਕ ਵੱਡਾ ਗੈਸਟ ਹਾਊਸ ਵੀ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਤਿਆਰ ਕੀਤਾ ਗਿਆ ਇਸ ਇਮਾਰਤ ਦੇ ਅੰਦਰ। ਤਾਂ ਜਿਹੜੀ ਇਹ ਰੂਪਰੇਖਾ ਦੇਖੋਗੇ ਕਿ ਉੱਥੋਂ ਜਿਹੜੀ ਉਹ ਸੜਕ ਆ ਰਹੀ ਹੈ ਤੇ ਜਿਹੜੀ ਇਹ ਅੰਦਰੋਂ ਸੜਕ ਆਉਣੀ ਹੈ, ਇਹ ਸਿੱਧਾ ਜਾ ਕੇ ਗੱਡੀਆਂ ਨੇ ਜਿਹੜੀਆਂ ਇਸ ਪਾਸੇ ਨੂੰ ਜਾਇਆ ਕਰਨਗੀਆਂ ਤੇ ਹੈਲੀਪੈਡ ਇਸ ਕਰਕੇ ਬਣਾਇਆ ਗਿਆ। ਹੁਣ 50 ਲੱਖ ਰੁਪਏ ਦੀ ਲਾਗਤ ਆਈ ਹੈ ਇਸ ਦੇ ਉੱਤੇ। ਜਿਹੜੇ ਮੁੱਖ ਪ੍ਰਸ਼ਾਸਕ ਨੇ ਗਮਾਡਾ ਦੇ, ਉਹ ਪਹਿਲਾਂ ਡਿਪਟੀ ਕਮਿਸ਼ਨਰ ਵੀ ਰਹਿ ਚੁੱਕੇ ਨੇ, ਕਾਫੀ ਅੰਮ੍ਰਿਤਸਰ ਉਹਨਾਂ ਨੇ ਕੰਮ ਕੀਤਾ ਉਦੋਂ ਤੇ ਤਸਵੀਰਾਂ ਵਿੱਚ ਆਏ ਸਾਕਸ਼ੀ ਸਾਹਨੀ ਜੀ। ਉਹਨਾਂ ਦਾ ਬਕਾਇਦਾ ਮੀਡੀਆ ਨਾਲ ਕੀਤੀ ਗਈ ਗੱਲਬਾਤ ਦਾ ਬਿਆਨ ਹੈ ਕਿ ਜਿਹੜਾ ਇਹ ਹੈਲੀਪੈਡ ਤਿਆਰ ਕੀਤਾ ਗਿਆ, ਇਸ ਦੇ ਬਾਰੇ ਸਾਨੂੰ ਮੋਹਾਲੀ ਜਿਹੜੇ ਡਿਪਟੀ ਕਮਿਸ਼ਨਰ ਨੇ ਉਹਨਾਂ ਦੇ ਆਦੇਸ਼ ਆਏ ਸੀ ਕਿ ਹਫਤੇ ਦੇ ਅੰਦਰ ਅੰਦਰ ਇਹ ਤਿਆਰ ਕੀਤਾ ਜਾਵੇ, ਹਫਤੇ 10 ਦਿਨਾਂ ਦੇ ਅੰਦਰ ਅੰਦਰ। ਤਾਂ ਉਸੇ ਕਰਕੇ ਹੀ ਮਸ਼ੀਨਾਂ ਲਗਾ ਕੇ ਪੂਰੀ ਤਰ੍ਹਾਂ ਇਸ ਵਕਤ ਹੈਲੀਪੈਡ ਤਿਆਰ ਹੈ। ਕਿਸੇ ਵੀ ਵੇਲੇ ਇੱਥੇ ਹੈਲੀਕਾਪਟਰ ਉਤਰ ਵੀ ਸਕਦਾ ਹੈ, ਟੇਕ ਆਫ ਵੀ ਹੋ ਸਕਦਾ ਹੈ ਤੇ ਇੱਥੇ ਆ ਜਿਹੜਾ ਚੜ੍ਹ ਵੀ ਸਕਦਾ ਹੈ। ਸਾਰੀਆਂ ਗੱਲਾਂ ਨੇ ਜਿਹੜੀਆਂ, ਲੈਂਡ ਵੀ ਹੋ ਸਕਦਾ। ਇਹ ਸਾਰੀਆਂ ਗੱਲਾਂ ਇੱਥੇ ਹੋਣਗੀਆਂ 8 ਫੇਸ ਮੋਹਾਲੀ ਦੇ ਵਿੱਚ। ਇਹ 50 ਲੱਖ ਦੀ ਲਾਗਤ ਨਾਲ ਤਿਆਰ ਕੀਤੇ ਦੀ ਹੁਣ ਆਖਰਕਾਰ ਜ਼ਰੂਰਤ ਕਿਉਂ ਪਈ?
ਮੇਰਾ ਉਹੀ ਸਵਾਲ ਹੈ ਵੀ ਲੋੜ ਕੀ ਹੈ? ਇੱਥੋਂ 4 ਕਿਲੋਮੀਟਰ, 5 ਕਿਲੋਮੀਟਰ ਦੂਰ ਤੇ ਏਅਰਪੋਰਟ ਹੈ, ਇੱਥੋਂ 6 ਕਿਲੋਮੀਟਰ ਦੂਰ ਤੇ ਸੀਐਮ ਹਾਊਸ ਹੈ, ਉਹਦੇ ਸਾਹਮਣੇ ਹੈਲੀਪੈਡ ਪਹਿਲਾਂ ਹੀ ਬਣਿਆ ਹੋਇਆ ਹੈ, ਇੱਥੇ ਕੀ ਲੋੜ ਪੈ ਗਈ ਬਣਾਉਣ ਦੀ?
ਜਿਹੜੀ ਲੋਕੇਸ਼ਨ ਦੇ ਉੱਤੇ ਹੈਲੀਪੈਡ ਹੈ, ਇੱਕ ਤਾਂ ਪੰਜਾਬ ਦੇ ਕਿਸੇ ਵੀ, ਜਿਵੇਂ ਮੋਹਾਲੀ ਸ਼ਹਿਰ ਦਾ ਪਹਿਲਾ ਜਿਹੜਾ ਆ ਹੈਲੀਪੈਡ ਇੱਥੇ ਬਣਾਇਆ ਗਿਆ, ਜਿਹੜਾ ਤਿਆਰ ਕੀਤਾ। ਅਗਰ ਵੱਡੀ ਗੱਲ ਇਹ ਹੈ ਇੱਥੇ ਹੈਰਾਨ ਕਰਨ ਵਾਲੀ, 50 ਲੱਖ ਲੱਗ ਗਿਆ। ਇਹ ਵੀ ਕਿਹਾ ਗਿਆ ਕਿ ਜਦੋਂ ਇਸ ਦੀ ਲੋੜ ਨਹੀਂ ਹੈ, ਟੈਂਪਰੇਰੀ ਬਣਾਇਆ ਗਿਆ, ਉਦੋਂ ਚੱਕ ਵੀ ਦਿੱਤਾ ਜਾਏਗਾ, ਕਿਸੇ ਹੋਰ ਵਰਤੋਂ ਲਈ ਜ਼ਮੀਨ ਨੂੰ ਵੀ ਵਰਤਿਆ ਜਾ ਸਕਦਾ। ਹਾਲਾਂਕਿ ਇਸ ਤੋਂ ਪਹਿਲਾਂ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਬੇਰੁਜ਼ਗਾਰਾਂ ਦੀਆਂ ਜਥੇਬੰਦੀਆਂ, ਉਹ ਸਾਰੀਆਂ ਦੀਆਂ ਸਾਰੀਆਂ ਨੇ ਜਿਹੜੀਆਂ ਉਹ ਇੱਥੇ ਧਰਨੇ ਦੇ ਲਈ ਵੀ ਉਹਨਾਂ ਲਈ ਥਾਂ ਸੀ। ਇਹ ਜਿਹੜਾ ਹੈਲੀਪੈਡ ਬਣਾ ਦਿੱਤਾ ਗਿਆ, ਇੱਥੇ ਧਰਨਾ ਲਗਾਇਆ ਜਾਂਦਾ ਸੀ। ਹੁਣ ਇੱਥੇ ਕੀ ਹੈ, ਹੈਲੀਪੈਡ ਬਣਾਇਆ ਗਿਆ। ਇਸ ਦਾ ਮਤਲਬ ਹੈ ਕਿ ਅੱਗੇ 2027 ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਕਿ ਕਾਫੀ ਵੱਡੇ ਲੀਡਰਾਂ ਦੇ ਗੇੜੇ ਲੱਗਣੇ ਆ, ਪ੍ਰਚਾਰ ਕਰਨਾ ਹੈ, ਵੀ ਇੱਥੇ ਹੀ ਆਪਦਾ ਉਤਰਨਾ ਹੈ ਚੌਪਰ ਦੇ ਨਾਲ, ਹੈਲੀਕਾਪਟਰ।
ਇੱਥੇ ਹੀ ਆਰਾਮ ਕਰਨ ਦੇ ਵਾਸਤੇ ਗੈਸਟ ਹਾਊਸ ਦੇ ਅੰਦਰ ਵੜ ਜਾਣਾ ਹੈ। ਇਸ ਤੋਂ ਬਾਅਦ ਵੱਖੋ ਵੱਖਰੇ ਥਾਵਾਂ ਤੇ ਜਿੱਥੇ ਪੰਜਾਬ 'ਚ ਜਾਣਾ ਹੈ, ਉੱਥੇ ਜਾਇਆ ਜਾ ਸਕਦਾ ਹੈ। ਹੁਣ ਗੱਲ ਹੈ ਕਿ ਤੁਸੀਂ ਜਿਵੇਂ ਜ਼ਿਕਰ ਕੀਤਾ ਕਿ ਮੁੱਖ ਮੰਤਰੀ Bhagwant Mann ਸਾਹਿਬ ਜਾਂ ਪੰਜਾਬ ਦੇ ਰਾਜਪਾਲ ਨੇ ਜਿਹੜੇ, ਉਹ ਕਿੱਥੇ ਉਤਰਦੇ ਆ? ਉਹ ਉਤਰਦੇ ਆ, ਆਪਣੀ ਰਿਹਾਇਸ਼ ਹੈ ਜਿਹੜੀ ਮੁੱਖ ਮੰਤਰੀ ਦੀ, ਬਿਲਕੁਲ ਉਹਦੇ ਸਾਹਮਣੇ ਇੱਕ Helipad ਹੈ ਜਿਹੜਾ ਚੰਡੀਗੜ੍ਹ ਦੇ ਵਿੱਚ ਹੈ। ਉੱਥੋਂ ਹੀ ਉਸ ਦੀ ਵਰਤੋਂ ਹੁਣ ਤੱਕ ਹੁੰਦੀ ਰਹੀ ਹੈ, ਜਿੰਨੇ ਮੁੱਖ ਮੰਤਰੀ ਪਹਿਲਾਂ ਰਹੇ, ਜਿੰਨੇ ਗਵਰਨਰ ਰਹੇ। ਤਾਂ ਮੁੱਖ ਮੰਤਰੀ ਦੀ ਸਹੂਲਤ ਲਈ ਜਾਂ VVIP ਜਿਹੜੇ ਲੋਕ ਨੇ ਉਹਨਾਂ ਦੀ ਸਹੂਲਤ ਲਈ ਜੇਕਰ ਇਹ Helipad ਤਿਆਰ ਕੀਤਾ ਗਿਆ ਤੇ ਇਹਦੀ ਜ਼ਰੂਰਤ ਕਿਉਂ ਪਈ? ਇਸ ਦੀ ਜ਼ਰੂਰਤ ਇੱਕ ਤਾਂ ਇੱਧਰ 10-12 ਕਿਲੋਮੀਟਰ ਚੰਡੀਗੜ੍ਹ ਵਾਲੇ ਪਾਸੇ ਚਲੇ ਜਾਈਏ ਤੇ ਉੱਥੇ ਮੁੱਖ ਮੰਤਰੀ ਜਿੱਥੇ ਪਹਿਲਾਂ ਤੋਂ ਵਰਤੋਂ ਕਰਦੇ ਆ ਉਹ Helipad ਹੈ, ਤੇ ਇੱਕ ਇਸੇ ਲੋਕੇਸ਼ਨ ਤੋਂ ਜਦੋਂ ਆਪਾਂ ਏਅਰਪੋਰਟ ਵਾਲੇ ਪਾਸੇ ਜਾਂਦੇ ਆ, ਜਿਹਨੂੰ ਚੰਡੀਗੜ੍ਹ ਏਅਰਪੋਰਟ ਜਾਂ ਸ਼ਹੀਦ ਆਜ਼ਮ ਭਗਤ ਸਿੰਘ ਦੇ ਨਾਮ ਤੇ ਬਣਿਆ ਏਅਰਪੋਰਟ ਹੈ, ਜਿੰਨੇ ਵੀ ਇਹ ਇੰਡੀਅਨ ਏਅਰ ਫੋਰਸ ਹੋ ਗਈ ਜਾਂ ਫਿਰ ਹੋਰ ਕੋਈ VVIP ਲੋਕ ਹੁੰਦੇ ਨੇ, ਉਹ ਸਾਰੇ ਜਿਹੜੇ ਵਰਤੋਂ ਕਰਦੇ ਆ ਉਹ ਏਅਰਪੋਰਟ ਦੇ ਉੱਤੇ ਵਰਤੋਂ ਕਰਦੇ ਆ ਤੇ ਵਰਤਿਆ ਜਾ ਸਕਦਾ ਸੀ। ਜ਼ਰੂਰਤ ਕਿਉਂ ਪਈ ਹੈ, ਸਭ ਤੋਂ ਵੱਡਾ ਸਵਾਲ। ਤੇ ਇਹ ਜਿਹੜੇ ਸਾਕਸ਼ੀ ਸਾਹਨੀ ਨੇ ਮੁੱਖ ਪ੍ਰਸ਼ਾਸਕ ਗਮਾਡਾ ਦੇ, ਉਹਨਾਂ ਦਾ ਬਕਾਇਦਾ ਇਹ ਬਿਆਨ ਹੈ ਕਿ ਇਸ ਨੂੰ ਟੈਂਪਰੇਰੀ ਤੌਰ ਤੇ ਬਣਾਇਆ ਗਿਆ, ਕੱਲ ਨੂੰ ਹੋਰ ਵੀ ਵਰਤੋਂ ਕੀਤੀ ਜਾ ਸਕਦੀ ਇਸ ਜਗ੍ਹਾ ਦੀ। ਇਸ ਕਰਕੇ 50 ਲੱਖ ਰੁਪਏ ਦੀ ਜਿਹੜੀ ਲਾਗਤ ਹੈ ਉਸ ਦੇ ਨਾਲ ਬਣਾਇਆ ਗਿਆ ਕਿ 10 ਦਿਨ 2 ਹਫ਼ਤਿਆਂ ਦੇ ਵਿੱਚ ਵਿੱਚ ਇਸ ਨੂੰ ਜਿਹੜਾ ਆ ਤਿਆਰ ਕੀਤਾ ਗਿਆ। ਉਹਨਾਂ ਦਾ ਹੂਬਹੂ ਜਿਹੜਾ ਬਿਆਨ ਹੈ ਉਹ ਆਪਾਂ ਸਾਂਝਾ ਕਰ ਦਿੰਦੇ ਹਾਂ, ਜਿਸ ਦੇ ਬਾਰੇ ਉਹ ਕਹਿੰਦੇ ਨੇ ਇਹ ਕਿਉਂਕਿ ਗਮਾਡਾ ਆਫਿਸ ਨਾਲ ਹੈ ਤੇ ਬਿਲਕੁਲ ਸਾਹਮਣੇ ਹੈ, ਉਧਰੋਂ ਅੰਬ ਸਾਹਿਬ ਗੁਰਦੁਆਰੇ ਦੀ ਲੋਕੇਸ਼ਨ ਦੇ ਬਿਲਕੁਲ ਸਾਹਮਣੇ ਹੈ। 1000 ਸਕੁਅਰ ਮੀਟਰ ਦੇ ਵਿੱਚ ਇਹ Helipad ਦਾ ਜਿਹੜਾ ਤਿਆਰ ਕੀਤਾ ਗਿਆ ਔਰ ਨਾਲ ਹੀ ਇਸ ਦਾ ਜਿਹੜਾ ਬੇਸ ਹੈ ਉਹ ਸੀਮੈਂਟ ਟਾਇਲ ਦੇ ਨਾਲ ਤਿਆਰ ਕੀਤਾ ਜਾ ਰਿਹਾ। ਔਰ ਸੀਐਮ ਜਿਹੜਾ ਮੁੱਖ ਪ੍ਰਸ਼ਾਸਕ ਨੇ ਗਮਾਡਾ ਦੇ ਸਾਕਸ਼ੀ ਸਾਹਨੀ, ਉਹਨਾਂ ਦਾ ਕਹਿਣਾ ਹੈ ਕਿ ਡੀਸੀ ਆਫਿਸ ਦੀ ਤਰਫੋਂ ਸਾਨੂੰ ਆਦੇਸ਼ ਆਏ ਸੀ, ਉਹਨਾਂ ਦੇ ਆਦੇਸ਼ਾਂ ਦੇ ਅਨੁਸਾਰ ਹੀ ਇਸ Helipad ਨੂੰ ਤਿਆਰ ਕੀਤਾ ਗਿਆ। ਔਰ Helipad ਇਹ ਟੈਂਪਰੇਰੀ ਬੇਸ ਹੈ ਬਣਾਇਆ ਗਿਆ ਜਿਹੜਾ, ਔਰ ਕਿਸੇ ਵੀ ਵੇਲੇ ਇਸ ਨੂੰ ਬਾਅਦ ਵਿੱਚ ਹਟਾ ਵੀ ਦਿੱਤਾ ਜਾਏਗਾ। ਔਰ ਮੋਹਾਲੀ ਸ਼ਹਿਰ ਦੇ ਵਿੱਚ ਬਣਨ ਵਾਲਾ ਪਹਿਲਾ Helipad ਹੈ, ਲਗਭਗ ਮੁਕੰਮਲ ਹੋ ਚੁੱਕਾ ਹੈ Helipad, ਕਿਉਂਕਿ ਜਿਹੜਾ ਇਹ ਰਸਤਾ ਆ ਰਿਹਾ ਇਸ ਦਾ ਮਤਲਬ ਇਹ ਹੈ ਕਿ ਜਿਹੜੇ VVIP ਲੋਕ ਹੋਣਗੇ, ਜਦੋਂ ਜਿੱਥੇ ਹੈਲੀਕਾਪਟਰ ਨੇ ਉਤਰਨਾ ਹੈ ਉੱਥੋਂ ਉਤਰਦੇ ਸਾਰ ਕੁਝ ਕੁ ਕਦਮ ਚੱਲ ਕੇ ਉੱਥੇ ਤੱਕ ਗੱਡੀਆਂ ਜਾਣਗੀਆਂ। ਤੇ ਇਹ ਜਿਹੜਾ ਰਸਤਾ ਆ ਰਿਹਾ ਜਿਹੜੀਆਂ ਸੀਮੈਂਟ ਦੀਆਂ ਟਾਈਲਾਂ ਦੇ ਨਾਲ ਤਿਆਰ ਕੀਤਾ ਗਿਆ, ਉੱਥੋਂ ਜਿਹੜੇ VVIP ਲੋਕ ਨੇ ਪੰਜਾਬ ਦੇ ਵੱਖੋ ਵੱਖਰੇ ਕੋਨਿਆਂ 'ਚ ਜਾਣਗੇ ਹੀ ਜਾਣਗੇ। ਪਰ ਨਾਲ ਲੱਗਦਾ ਇੱਕ, ਕਿਉਂਕਿ ਜਿਹੜੇ ਇਸ ਅਸੀਂ ਗੈਸਟ ਹਾਊਸ ਦੀ ਗੱਲ ਕਰ ਰਹੇ ਹਾਂ, ਬਿਲਕੁਲ ਨੇੜੇ Helipad ਤਿਆਰ ਕੀਤਾ ਗਿਆ ਇੱਕ VVIP ਸਹੂਲਤ ਦੇ ਵਾਸਤੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦਾ ਇੱਥੇ ਹੀ ਧਰਨਾ ਸੀ ਸੁਖਬੀਰ ਬਾਦਲ ਦਾ, ਜਦੋਂ ਇੱਥੇ ਅਕਾਲੀ ਦਲ ਵਾਲੇ ਇਕੱਠੇ ਹੋਏ, ਜਦੋਂ ਜ਼ਮੀਨਾਂ ਐਕਵਾਇਰ ਕਰਨ ਦੀ ਗੱਲ ਹੋ ਰਹੀ ਸੀ, ਜਦੋਂ ਤੁਹਾਨੂੰ ਯਾਦ ਹੋਣਾ ਕਿ ਲੁਧਿਆਣਾ ਦੇ ਵਿੱਚ ਜ਼ਮੀਨ ਐਕਵਾਇਰ ਕੀਤੀ ਜਾਣੀ ਸੀ, ਉਦੋਂ ਸਾਰੀਆਂ ਪਾਰਟੀਆਂ ਨੇ ਲਗਭਗ ਇਸੇ ਥਾਂ ਤੇ ਧਰਨਾ ਦਿੱਤਾ। ਉਦੋਂ ਸੁਖਬੀਰ ਬਾਦਲ ਨੇ ਵੀ ਔਰ ਕਾਂਗਰਸ ਦੇ ਕੁਝ ਲੀਡਰਾਂ ਨੇ ਵੀ ਇਹ ਇਲਜ਼ਾਮ ਲਾਇਆ, ਦੋਸ਼ ਲਾਇਆ ਕਿ ਸਰਕਾਰ ਨੇ ਜਿਹੜਾ ਆ arvind kejriwal ਦੀ ਸਹੂਲਤ ਦੇ ਵਾਸਤੇ ਇੱਥੇ ਆ ਜਿਹੜਾ ਦਿੱਲੀ ਵਾਲਿਆਂ ਦੀ ਸਹੂਲਤ ਦੇ ਵਾਸਤੇ ਗੈਸਟ ਹਾਊਸ ਤਿਆਰ ਕੀਤੇ ਨੇ ਕਰੋੜਾਂ ਰੁਪਏ ਲਾ ਕੇ, ਇਸ ਤਰ੍ਹਾਂ ਦੀਆਂ ਗੱਲਾਂ ਉਹਨਾਂ ਨੇ ਦੋਸ਼ ਲਾ ਕੇ ਕੀਤੀਆਂ ਸੀ। ਹਾਲਾਂਕਿ ਉਸ ਦੇ ਵਿੱਚ ਕਿੰਨੇ ਕਰੋੜ ਲੱਗੇ, ਨਹੀਂ ਲੱਗੇ, ਇਸ ਦੇ ਬਾਰੇ ਕਿਸੇ ਕੋਲ ਕੋਈ ਡਾਟਾ ਨਹੀਂ ਹੈ, ਕਿਉਂਕਿ ਇਹ ਡਾਟਾ ਤਾਂ ਆਖਰਕਾਰ ਜਿਨ੍ਹਾਂ ਨੇ ਤਿਆਰ ਕਰਨੀਆਂ ਹੁੰਦੀਆਂ ਚੀਜ਼ਾਂ, ਉਹਨਾਂ ਅਧਿਕਾਰੀਆਂ ਕੋਲ, ਸਰਕਾਰ ਕੋਲ ਹੁੰਦਾ। ਹੁਣ ਵੱਡੀ ਗੱਲ, ਇਹੀ ਸਹੂਲਤ ਜਾਂ ਇਹ ਗਰਾਊਂਡ ਕਿਉਂ ਵਰਤਿਆ ਗਿਆ? ਕਿ ਮੋਹਾਲੀ ਦੇ ਵਿੱਚ ਕੋਈ ਹੋਰ ਥਾਵਾਂ ਨਹੀਂ ਸੀ? ਉਹ ਇਸ ਕਰਕੇ ਇੱਕ ਤਾਂ ਦੱਸਿਆ ਜਾ ਰਿਹਾ ਕਿ ਪਹਿਲਾਂ ਤੋਂ ਨੇੜੇ ਜਿੱਥੇ ਠਹਿਰਨਾ VVIP ਲੋਕਾਂ ਨੇ, ਉੱਥੇ ਨੇੜੇ ਇਹ ਥਾਂ ਪੈਂਦੀ ਹੈ। ਦੂਜਾ, ਰੋਜ਼ਾਨਾ ਕਈ ਥਾਵਾਂ ਦੇ ਉੱਤੇ ਆਪਾਂ ਸੁਣਦੇ ਹਾਂ ਕਿ ਵਾਰਦਾਤਾਂ ਹੋ ਜਾਂਦੀਆਂ, ਥਾਣਿਆਂ ਦੇ ਵਿੱਚ ਪੁਲਿਸ ਨਹੀਂ ਲੱਭਦੀ, ਪੁਲਿਸ ਮੁਲਾਜ਼ਮ ਨਹੀਂ ਲੱਭਦੇ, ਅਧਿਕਾਰੀਆਂ ਦੀ ਜਾਂ ਨਫਰੀ ਦੀ ਬੜੀ ਘਾਟ ਹੈ। ਪਰ ਪੁਲਿਸ ਤੋਂ ਜਿਹੜਾ ਆ ਡਿਊਟੀਆਂ ਕਿੱਥੇ ਤਾਇਨਾਤ ਕੀਤੀਆਂ ਜਾਂਦੀਆਂ ਨੇ? ਜਿਹੜੀ ਅਸੀਂ ਰੋਡ ਤੇ ਖੜੇ ਆ, ਗੁਰਦੁਆਰਾ ਸਾਹਿਬ ਤੋਂ ਲੈ ਕੇ ਇਸ ਪਾਸੇ ਸਾਰੀ ਰੋਡ ਦੇ ਉੱਤੇ ਰੋਜ਼ਾਨਾ ਜਿਹੜੇ ਮੁਲਾਜ਼ਮ ਨੇ ਤੁਹਾਨੂੰ ਦੇਖੇ ਜਾ ਸਕਦੇ ਆ, ਪੁਲਿਸ ਅਧਿਕਾਰੀ ਮੁਲਾਜ਼ਮ, ਕਿਉਂਕਿ ਇੱਕ ਵਾਰੀ ਇਸ ਸਾਰੀ ਸਿਚੁਏਸ਼ਨ ਨੂੰ ਜਿਹੜਾ ਆ ਦਿਖਾਇਆ ਜਾਵੇ ਕਿ ਕਿਵੇਂ ਇੱਥੇ ਡਿਊਟੀ ਥਾਵਾਂ ਦੇ ਉੱਤੇ ਲਾਈ ਜਾਂਦੀ ਹੈ, ਔਰ ਜਿਹੜੇ ਬੋਰਡ ਹੈ ਸਰਕਾਰ ਦੇ ਜਾਂ ਹੋਰ ਇਸ਼ਤਿਹਾਰਬਾਜ਼ੀ, ਇਹ ਵੀ ਇਸ ਰੋਡ ਦੇ ਉੱਤੇ ਦੇਖਣ ਨੂੰ ਮਿਲ ਸਕਦੀ ਹੈ। ਹਾਲਾਂਕਿ ਆਮ ਲੋਕਾਂ ਦੀ ਆਵਾਜਾਈ ਦੇ ਲਈ ਬਿਲਕੁਲ ਹੀ ਇਹ ਰੋਡ ਨਹੀਂ ਹੈ, ਕਿਉਂਕਿ ਗੁਰਦੁਆਰਾ ਸਾਹਿਬ ਜਿਹੜਾ ਅੰਬ ਸਾਹਿਬ ਤੋਂ 7 ਫੇਜ਼ ਦੀਆਂ ਲਾਈਟਾਂ ਵੱਲ ਨੂੰ ਆਈਏ ਤਾਂ ਉਹ ਰੋਡ ਚੱਲਦੀ ਹੈ। ਉਸ ਤੋਂ ਬਾਅਦ ਇੱਕ ਫੋਰਟੀਜ਼ ਹਸਪਤਾਲ ਹੈ, ਪ੍ਰਾਈਵੇਟ ਹਸਪਤਾਲ ਹੈ ਬਿਲਕੁਲ ਨਾਲ, ਉਹ ਵਾਲੀ ਰੋਡ ਚੱਲਦੀ ਹੈ। ਪਰ ਜਿਹੜੀ ਰੋਡ ਦੇ ਉੱਤੇ ਅਸੀਂ ਖੜੇ ਆ, ਇੱਥੇ ਆਮ ਲੋਕਾਂ ਦੀ ਆਵਾਜਾਈ ਨਹੀਂ ਹੈ। ਫਿਰ ਵੀ ਵੱਡੀ ਗਿਣਤੀ ਦੇ ਵਿੱਚ ਇੱਥੇ ਹੀ ਹੈ ਸੁਰੱਖਿਆ ਵਜੋਂ ਪੁਲਿਸ ਤਾਇਨਾਤ ਕੀਤੀ ਜਾਂਦੀ ਹੈ ਤੇ ਨਾਲ ਹੀ ਜਿਹੜਾ Helipad ਬਣਾਇਆ ਗਿਆ। ਇਸੇ ਕਰਕੇ ਇੱਕ ਵੱਡਾ ਸਵਾਲ ਜਿਹੜਾ ਮਨ ਦੇ ਵਿੱਚ ਸੀ, ਉਹ ਅਸੀਂ ਇੱਥੇ ਦਿਖਾਇਆ ਤੱਥਾਂ ਦੇ ਨਾਲ ਕਿ ਇਸ ਸਪੌਟ ਦੇ ਉੱਤੇ ਬਣਾਇਆ ਗਿਆ। ਹੁਣ ਗੱਲ ਕਰਦੇ ਹਾਂ, ਪਿਛਲੇ ਦਿਨਾਂ ਦੇ ਵਿੱਚ ਕਿ ਚਰਚਾ ਬੜੀ ਚੱਲੀ ਸੀ ਕਿ ਮੁੱਖ ਮੰਤਰੀ ਸਾਹਿਬ ਤਾਂ ਵਿਦੇਸ਼ੀ ਦੌਰੇ ਦੇ ਤੇ ਸੀ ਤੇ ਪਿੱਛੋਂ ਹੈਲੀਕਾਪਟਰ ਦੀ ਵਰਤੋਂ ਕੀਤੀ ਕਿ ਨਹੀਂ ਕਿਸੇ ਨੇ ਕੀਤੀ। ਇਹ ਇੱਕ ਸਵਾਲ ਬੜਾ ਚਰਚਾ ਦਾ ਵਿਸ਼ਾ ਰਿਹਾ। ਪੱਤਰਕਾਰਾਂ ਤੇ RTI activist ਦੇ ਉੱਤੇ ਪਰਚਾ ਵੀ ਪਿਆ, ਉਹ ਹਾਈ ਕੋਰਟ ਪਹੁੰਚ ਹੋਈ ਆ। ਉਸ ਪਰਚੇ ਦੇ ਬਾਰੇ ਜਿਹੜੇ ਰੋਸ ਪ੍ਰਦਰਸ਼ਨ ਤੱਕ ਹੋ ਚੁੱਕੇ ਹੈ। ਪਹਿਲਾਂ ਤਾਂ ਸਵਾਲ ਇੱਥੋਂ ਤੱਕ ਬਣਿਆ ਹੋਇਆ ਸੀ ਕਿ ਉਸ ਹੈਲੀਕਾਪਟਰ ਦੇ ਉੱਤੇ ਚੜ੍ਹਦਾ ਕੌਣ ਹੈ, ਇਸ ਸਵਾਲ ਪੁੱਛਣ ਨੂੰ ਲੈ ਕੇ ਪਰਚਾ ਹੋ ਗਿਆ। ਹੁਣ ਉਸ ਵੀ ਸਵਾਲ ਤੋਂ ਅੱਗੇ ਹੈ, ਪਹਿਲਾਂ ਤਾਂ ਇਹ ਸੀ ਕਿ ਚੜ੍ਹਦਾ ਕੌਣ ਹੈ, ਹੁਣ ਅਗਲੀ ਗੱਲ ਇੱਥੇ ਇਹ ਹੋਇਆ ਕਰੇਗੀ ਕਿ ਉਸ ਚੜ੍ਹਦਾ ਕੌਣ ਹੈ, ਉਹ ਚਿਹਰਾ ਵੀ ਸਾਹਮਣੇ ਆ ਜਾਣਾ ਤੇ ਨਾਲ ਹੀ ਇਹ ਗੱਲ ਵੀ ਪਤਾ ਲੱਗ ਜਾਣੀ ਕਿ ਚੜ੍ਹਦਾ ਕਿੱਥੋਂ ਹੈ। ਉਹ ਇਹ ਥਾਂ ਹੈ, Helipad ਇੱਥੇ ਬਣਾਇਆ ਗਿਆ ਮੋਹਾਲੀ ਦੇ ਪਹਿਲੇ ਸ਼ਹਿਰ।
ਹਾਲਾਂਕਿ 2000 ਕਰੋੜ ਦਾ ਸਰਕਾਰ ਫਿਰ ਤੋਂ ਕਰਜ਼ਾ ਚੱਕਣ ਜਾ ਰਹੀ ਹੈ। ਸਰਕਾਰ ਕੋਲ ਤਾਂ ਪਹਿਲਾਂ ਪੈਸੇ ਨਹੀਂ ਹੈਗੇ, ਨਾ ਮੁਲਾਜ਼ਮਾਂ ਦੀ ਤਨਖਾਹਾਂ ਦਿੱਤੀਆਂ ਜਾ ਰਹੀਆਂ ਨੇ, ਪਰ 50 ਲੱਖ ਦਾ ਜਿਹੜਾ ਖਰਚਾ ਇੱਥੇ ਕੀਤਾ ਜਾ ਰਿਹਾ, ਕਿ ਸਰਕਾਰ ਨੂੰ ਐਡੀ ਕਿਹੜੀ ਵੇਲਣੇ ਦੇ ਵਿੱਚ ਬਾਂਹ ਆਈ ਸੀ?
ਜਿਵੇਂ ਤੁਸੀਂ ਕਰਜ਼ੇ ਦਾ ਜ਼ਿਕਰ ਕੀਤਾ, ਆਉਣ ਵਾਲੇ ਸਮੇਂ 'ਚ ਇਸੇ ਤਰ੍ਹਾਂ ਜੇਕਰ ਪੰਜਾਬ ਸਰਕਾਰ ਕਰਜ਼ਾ ਚੁੱਕਦੀ ਰਹੀ ਤੇ 4 ਲੱਖ ਕਰੋੜ ਤੋਂ ਵੱਧ ਦਾ ਕਰਜ਼ਾ ਪੰਜਾਬ ਦੇ ਸਿਰ ਅਗਲੇ ਸਾਲ ਤੱਕ ਖੜਾ ਹੋਣਾ ਹੈ। ਹੁਣ ਜਿਹੜੇ ਫਜ਼ੂਲ ਖਰਚੀਆਂ ਨੇ ਪੰਜਾਬ ਸਰਕਾਰ ਦੀਆਂ, ਤੁਹਾਨੂੰ ਯਾਦ ਹੋਣਾ ਜਦੋਂ ਇੱਕ ਵੱਡੀ ਰੈਲੀ ਕੀਤੀ ਗਈ, ਮੁੱਖ ਮੰਤਰੀ ਸਾਹਿਬ ਦੇ ਵੱਲੋਂ ਹਦਾਇਤ ਦਿੱਤੀ ਗਈ ਆਪਣੇ ਮੰਤਰੀਆਂ ਨੂੰ, ਵਿਧਾਇਕਾਂ ਨੂੰ ਕਿ ਜਿੰਨੇ ਪੰਜਾਬ ਦੇ ਵਿੱਚ ਸਰਕਾਰੀ ਗੈਸਟ ਹਾਊਸ ਨੇ ਉਹਨਾਂ ਦੀ ਵਰਤੋਂ ਕੀਤੀ ਜਾਵੇ, ਹੋਟਲਾਂ ਵਿੱਚ ਮਹਿੰਗੇ ਕਮਰੇ ਨਾ ਲਏ ਜਾਣ। ਪਰ ਇੱਥੇ ਕਮਰੇ ਵੀ ਲਏ ਜਾਂਦੇ ਉਸੇ ਤਰ੍ਹਾਂ, ਕੋਈ ਕੰਨ ਤੇ ਜੂੰ ਨਹੀਂ ਸਰਕੀ ਜਿਹੜੀ ਮੁੱਖ ਮੰਤਰੀ ਨੇ ਹਦਾਇਤਾਂ ਦਿੱਤੀਆਂ ਸੀ। ਇਕੱਲੇ ਪੰਜਾਬ ਦੇ ਹੀ ਲੀਡਰਾਂ ਦਾ ਨਹੀਂ, ਸੱਤਾਧਾਰੀ ਲੀਡਰਾਂ ਦਾ, ਇੱਥੋਂ ਤੱਕ ਕਿ ਕੋਈ ਬਾਹਰਲੇ VVIP ਲੋਕ ਆ ਜਿਹੜੇ, ਉਹ ਵੀ ਆਨੰਦ ਮਾਣ ਰਹੇ ਆ ਪ੍ਰਾਈਵੇਟ ਨਿੱਜੀ ਸਹੂਲਤਾਂ ਦਾ। ਹੁਣ ਜਿਹੜੀ ਇਹ ਗੱਲ ਕੀਤੀ ਜਾ ਰਹੀ ਹੈ ਕਿ ਕਰਜ਼ਾ ਇੱਕ ਪਾਸੇ ਚੜ੍ਹਿਆ ਜਾ ਰਿਹਾ, ਦੂਜੇ ਪਾਸੇ ਖਰਚੇ ਕੀਤੇ ਜਾ ਰਹੇ ਨੇ, ਕੀ ਇਹਦੀ ਜ਼ਰੂਰਤ ਸੀ? ਕੀ ਇਹਦੇ ਬਿਨਾਂ ਸਰ ਸਕਦਾ ਸੀ ਜਿਹੜਾ ਇਹ ਵੀ 50 ਲੱਖ ਖਰਚਿਆ ਗਿਆ? ਹਾਲਾਂਕਿ ਕੁਝ ਲੋਕ ਹੋ ਸਕਦਾ ਕਈ ਵਾਰੀ ਭਗਤੀ ਇੰਨੀ ਜ਼ਿਆਦਾ ਹੋ ਜਾਂਦੀ ਹੈ ਨਾ ਕਿਸੇ ਦੇ ਪ੍ਰਤੀ, ਚਾਹੇ ਉਹ ਪੋਲੀਟੀਕਲ ਪਾਰਟੀ ਹੋਵੇ ਜਾਂ ਕੋਈ ਹੋਰ ਹੋਵੇ, ਉਹ ਕਹਿ ਦਿੰਦੇ ਆ ਕਿ ਤੁਹਾਨੂੰ ਤਕਲੀਫ ਕਿਉਂ ਹੋ ਰਹੀ ਹੈ। ਇੱਥੇ ਤਕਲੀਫ ਦਾ ਸਵਾਲ ਨਹੀਂ ਹੈ, ਇੱਥੇ ਸਵਾਲ ਇਹ ਹੈ ਕਿ ਜਿਹੜੇ ਖਰਚੇ ਤੋਂ ਬਚਿਆ ਜਾ ਸਕਦਾ ਕੀ ਉਸ ਤੋਂ ਬਚ ਨਹੀਂ ਸਕਦੇ ਅਸੀਂ? ਇੱਕ ਪਾਸੇ ਤਾਂ ਕਿਹਾ ਜਾ ਰਿਹਾ ਕਰਜ਼ੇ ਦੀ ਪੰਡ ਭਾਰੀ ਹੁੰਦੀ ਜਾ ਰਹੀ ਹੈ। ਹੁਣ ਜਿਹੜੇ VVIP ਲੋਕਾਂ ਦੀ ਇੱਥੇ ਗੱਲ ਹੋ ਰਹੀ ਹੈ, ਉਹਨਾਂ ਨੂੰ ਸਹੂਲਤ ਦਿੱਤੀ ਜਾਣੀ ਹੈ ਸਪੈਸ਼ਲ ਬਕਾਇਦਾ ਅਗਲੇ ਸਾਰੇ ਸਾਲ ਦੇ ਵਾਸਤੇ, ਉਹਨਾਂ ਲੋਕਾਂ ਦੇ ਹੀ ਇਹਨਾਂ ਚੋਣਾਂ ਦੇ ਵਿੱਚ ਸੱਤਾ ਵਿੱਚ 2022 ਚ ਆਉਣ ਤੋਂ ਪਹਿਲਾਂ ਬਿਆਨ ਸੀ, ਸਭ ਨੂੰ ਯਾਦ ਹੋਣਾ ਇਕੱਲੇ ਇਕੱਲੇ ਬੱਚੇ ਨੂੰ, ਕਿ 20,000 ਕਰੋੜ ਰੁਪਈਆ ਜਿਹੜਾ ਸਾਲਾਨਾ ਅਸੀਂ ਫਲਾਣੇ ਮਾਫੀਏ ਤੋਂ ਇਕੱਠਾ ਕਰ ਲੈਣਾ, 30,000 ਕਰੋੜ ਰੁਪਈਆ ਫਲਾਣੇ ਮਾਫੀਏ ਤੋਂ ਇਕੱਠਾ ਕਰ ਲੈਣਾ ਤੇ ਪੰਜਾਬ ਦਾ ਖਜ਼ਾਨਾ ਅਸੀਂ ਐਂ ਭਰਾਂਗੇ ਕਿ ਜਿਵੇਂ ਪਤਾ ਹੀ ਨਹੀਂ ਕਿ ਕਦੇ ਕਰਜ਼ਾ ਵੀ ਚੜ੍ਹਿਆ ਹੁੰਦਾ ਪੰਜਾਬ ਤੇ। ਪਰ ਹੋਇਆ ਇਸ ਦੇ ਉਲਟ ਹੈ। ਉੱਥੋਂ 20,000 ਕਰੋੜ 30,000 ਕਰੋੜ ਰੁਪਈਆ ਸਾਲਾਨਾ ਤਾਂ ਕੀ ਆਉਣਾ ਸੀ, ਪਿਛਲੇ 4 ਸਾਲਾਂ ਦੇ ਵਿੱਚ ਲਗਭਗ ਕਰਜ਼ੇ ਦੀ ਪੰਡ ਜ਼ਰੂਰ ਭਾਰੀ ਹੋਈ ਹੈ, ਪਰ ਉਸ ਤਰ੍ਹਾਂ ਸਹੂਲਤਾਂ ਨਹੀਂ ਮਿਲੀਆਂ। ਇਸੇ ਕਰਕੇ ਸਵਾਲ ਪੈਦਾ ਹੁੰਦਾ ਕਿ ਪੰਜਾਬ ਦੇ ਲੋਕਾਂ ਦਾ ਮਿਹਨਤ ਦੇ ਨਾਲ ਦਿੱਤਾ ਗਿਆ, ਉਸ ਦੇ ਵਿੱਚੋਂ ਟੈਕਸ ਕੱਟੇ ਜਾਂਦੇ ਨੇ, ਇੱਥੋਂ ਤੱਕ ਕਿ ਸੈਂਟਰ ਤੋਂ ਸਾਡਾ ਪੰਜਾਬ ਕਰਲਾਉਂਦਾ ਰਹਿੰਦਾ। ਸਾਰੀਆਂ ਪਾਰਟੀਆਂ ਹੀ ਹੁਣ ਤੱਕ ਸਵਾਲ ਚੁੱਕ ਚੁੱਕੀਆਂ ਨੇ ਕਿ ਸਾਡੇ ਤੇ ਸੈਂਟਰ ਇੰਨਾ ਦਬਦਬਾ ਬਣਾ ਕੇ ਰੱਖਦਾ ਹੈ ਕਿ ਸਾਡੇ ਫੰਡ ਰੋਕ ਲਏ ਜਾਂਦੇ ਹੈ, ਸਾਡੇ ਨਾਲ ਮਤਰੇਆਂ ਵਾਲਾ ਸਲੂਕ ਕੀਤਾ ਜਾਂਦਾ। ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਇੱਕ ਪਾਸੇ ਸਾਨੂੰ ਉਹ ਮਾਰ ਪੈਂਦੀ ਹੈ ਕਿ ਸੈਂਟਰ 'ਚ ਕੋਈ ਹੋਰ ਬੈਠਾ, ਇੱਥੇ ਕੋਈ ਹੋਰ ਬੈਠਾ, ਉਹ ਗੈਪ ਹੈ, ਉਹ ਪਾੜਾ ਹੈ, ਸ਼ੁਰੂ ਤੋਂ ਰਿਹਾ ਪੰਜਾਬ ਦੇ ਨਾਲ ਵਿਤਕਰਾ ਹੁੰਦਾ ਹੈ। ਇੱਕ ਪਾਸੇ ਅਸੀਂ ਉਸ ਤਰ੍ਹਾਂ ਵਿੱਤੀ ਬੋਝ ਦੇ ਥੱਲੇ ਦਬਦੇ ਜਾਂਦੇ ਹਾਂ, ਦੂਜੇ ਪਾਸੇ ਜਿਹੜੀ ਇੱਥੋਂ ਦੀ ਸਟੇਟ ਸਰਕਾਰ ਹੈ ਉਸ ਦੀ ਪਤਾ ਨਹੀਂ ਕੀ ਮਜਬੂਰੀ ਹੈ, ਕੀ ਵੇਲਣੇ 'ਚ ਬਾਂਹ ਆਈ ਹੈ ਕਿ ਇਸ ਤਰ੍ਹਾਂ ਦੇ ਖਰਚਿਆਂ ਤੋਂ ਗੁਰੇਜ਼ ਨਹੀਂ ਕੀਤਾ ਜਾਂਦਾ, ਪਰਹੇਜ਼ ਨਹੀਂ ਕੀਤਾ ਜਾਂਦਾ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਇੱਕ ਵਾਰੀ ਤਾਂ 50 ਲੱਖ ਲਾਤਾ ਤੁਸੀਂ, ਇਹ ਬਣਾਤਾ, ਠੀਕ ਹੈ, VVIP ਲੋਕਾਂ ਨੂੰ ਸਹੂਲਤ ਦੇਣੀ ਸੀ, ਤੁਹਾਡੀ ਮਰਜ਼ੀ ਹੈ। ਜਿਵੇਂ ਉਹ ਕਿਹਾ ਜਾਂਦਾ ਨਾ ਇੱਕ ਡਾਇਲੋਗ ਦੇ ਵਿੱਚ ਕਿ ਮਸਾਂ ਵਾਰੀ ਆਈ ਅਸੀਂ ਤਾਂ ਐਂ ਹੀ ਕਰਾਂਗੇ, ਉਸ ਤਰਜ਼ ਦੇ ਉੱਤੇ ਚੱਲ ਕੇ ਤੁਸੀਂ ਕਰ ਲਓ, ਐਂ ਕਰਨਾ। ਪਰ ਜਿਹੜਾ ਮੁੱਖ ਪ੍ਰਸ਼ਾਸਕ ਦਾ ਇੱਕ ਸਟੇਟਮੈਂਟ ਵੀ ਅਖਬਾਰ ਦੇ ਵਿੱਚ ਛਪੀ ਹੈ, ਜਿਸ ਵਿੱਚ ਕਿਹਾ ਜਾ ਰਿਹਾ ਕਿ ਕੱਲ੍ਹ ਨੂੰ ਇਹ ਟੈਂਪਰੇਰੀ ਹੈ, ਇਸ ਨੂੰ ਹਟਾ ਵੀ ਦਿੱਤਾ ਜਾਏਗਾ। ਕਮਾਲ ਦੀ ਗੱਲ ਹੈ ਕਿ ਮੋਹਾਲੀ ਸ਼ਹਿਰ ਦੇ ਵਿੱਚ ਜਿਹੜਾ ਪਹਿਲਾ Helipad ਬਣਾਇਆ ਗਿਆ, ਇੱਕ ਤਾਂ ਲੱਖਾਂ ਦਾ ਉੱਤੇ ਖਰਚਾ ਕੀਤਾ ਗਿਆ, ਕਰੋੜਾਂ ਰੁਪਏ ਲਾ ਕੇ ਜਿਹੜੇ ਆ ਵਿਰੋਧੀ ਧਿਰਾਂ ਜਿਹੜੀਆਂ ਨੇ ਉਹ ਦੋਸ਼ ਲਾ ਰਹੀਆਂ ਨੇ ਸਰਕਾਰ ਸੱਤਾ ਧਿਰ ਦੇ ਉੱਤੇ ਕਿ ਇੱਥੇ VVIP ਲੋਕਾਂ ਦੇ ਰੁਕਣ ਦੇ ਵਾਸਤੇ ਜਿਹੜੇ ਆ ਗੈਸਟ ਹਾਊਸ ਤਿਆਰ ਕੀਤੇ ਜਾ ਰਹੇ ਨੇ। ਇੱਕ ਪਾਸੇ ਸਰਕਾਰ ਨੇ ਆਪਣੇ ਹੀ ਵਿਧਾਇਕਾਂ ਮੰਤਰੀਆਂ ਨੂੰ ਹਦਾਇਤ ਵੀ ਦਿੱਤੀ ਹੋਵੇ ਕਿ ਅਸੀਂ ਸਰਕਾਰੀ ਗੈਸਟ ਹਾਊਸ ਵਰਤਨੇ ਆ, ਹੋਟਲਾਂ ਦੀ ਵਰਤੋਂ ਨਹੀਂ ਕਰਨੀ, ਪਰ ਇੱਥੇ ਤਾਂ ਕਰੋੜਾਂ ਰੁਪਏ ਲਾ ਕੇ ਸਰਕਾਰੀ ਦਫ਼ਤਰਾਂ ਦੇ ਅੰਦਰ ਫਜ਼ੂਲ ਖਰਚੀਆਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ, ਇਸ ਦਾ ਜਵਾਬ ਕੌਣ ਦੇਵੇਗਾ? ਸਭ ਤੋਂ ਵੱਡਾ ਸਵਾਲ ਇਹੀ ਹੈ।
ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਬਣਾਇਆ ਗਿਆ ਹੈਗਾ Helipad, ਇਹਦੇ ਚਾਰੋਂ ਤਰਫ ਇੱਕ ਤਾਰਬੰਦੀ ਵੀ ਕੀਤੀ ਹੋਈ ਹੈ। ਹਾਲਾਂਕਿ ਜਿਹੜੀ ਪੁਲਿਸ ਜਿਹਨੂੰ ਥਾਣੇ ਦੇ ਵਿੱਚ ਹੋਣਾ ਚਾਹੀਦਾ ਹੈ, ਜਿਹਦੇ ਤੇ ਕੰਮ ਦਾ ਬਹੁਤ ਜ਼ਿਆਦਾ ਬੋਝ ਹੈ, ਪੰਜਾਬ ਦੇ ਵਿੱਚ ਵੈਸੇ ਵੀ ਨਫਰੀ ਬੜੀ ਘੱਟ ਹੈ, ਕਿ ਪੁਲਿਸ ਇਸ ਕੰਮ ਜੋਗੀ ਰਹਿ ਜਾਏਗੀ ਕਿ ਪੁਲਿਸ ਨੂੰ ਸਿਰਫ ਇੱਧਰ ਦੇਖਣਾ ਪਏਗਾ ਕਿ ਇੱਥੇ ਕੌਣ ਆ ਰਿਹਾ, ਕੌਣ ਜਾ ਰਿਹਾ? ਸੁਰੱਖਿਆ ਦੀ ਇੱਥੇ ਗੱਲ ਕੀਤੀ ਜਾਵੇ, ਸੜਕਾਂ ਉੱਤੇ ਬੈਰੀਕੇਟਿੰਗ ਲਗਾ ਕੇ ਕੀ ਲੋਕਾਂ ਨੂੰ ਖੱਜਲ ਖੁਆਰ ਕਰਨਾ ਹੀ ਸਰਕਾਰ ਦਾ ਮਕਸਦ ਰਹਿ ਗਿਆ? ਹਾਲਾਂਕਿ ਸਰਕਾਰ ਦਾ ਵੱਸ ਨਹੀਂ ਚੱਲਦਾ ਆਪਣੇ Helipad ਉਹ ਆਪਣੀ ਛੱਤ 'ਤੇ ਬਣਾ ਲੈਣ, ਪਰ ਤੁਸੀਂ ਇਹ ਵੇਖ ਸਕਦੇ ਹੋ ਜਿਹੜਾ Helipad ਬਣਾਇਆ, ਇਹ ਖੁਦ ਪ੍ਰਸ਼ਾਸਨ ਕਹਿ ਰਿਹਾ ਹੈਗਾ 50 ਲੱਖ ਦੀ ਲਾਗਤ ਨਾਲ ਬਣ ਰਿਹਾ, ਜਿਹੜਾ ਅਸਥਾਈ ਤੌਰ ਤੇ ਹੈ। ਇਹਦਾ ਜਵਾਬ ਕੌਣ ਦੇਗਾ? ਪੰਜਾਬ ਦੇ ਉੱਤੇ ਵੈਸੇ ਵੀ ਕਰਜ਼ੇ ਬੜੇ ਵੱਧ ਚੁੱਕੇ ਨੇ। ਕੈਮਰਾਮੈਨ ਕੁਲਦੀਪ ਦੇ ਨਾਲ ਮਨਦੀਪ ਸਿੰਘ, ABC Punjab, Mohali.